ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਜਾਂਦੀ ਹੈ ਪੰਜਾਬ ਸਰਕਾਰ ਨੂੰ ਖਾਸ ਕਰਕੇ ਕਿ ਮੈਂ ਸੰਤ ਬਾਬਾ ਸੁਖਦੇਵ ਸਿੰਘ ਬੱਬਰ, ਜੋ ਪੱਲੇਦਾਰ ਜਮਾਤ ਦੇ ਵਿੱਚ ਸੁੱਖ ਸੁੱਖੇ ਦੇ ਨਾਂ ਤੇ ਜਾਣਿਆ ਜਾਂਦਾ ਸੀ, ਸੰਨ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਟੈਂਡਰ ਠੇਕੇਦਾਰ ਪ੍ਰੇਮ ਚੰਦ ਦੇ ਰਹੇ ਆ। ਮੇਰੀ ਲੇਬਰ ਨੇ ਕੰਮ ਕੀਤਾ ਉਸ ਸਮੇਂ ਤੋਂ ਲੈ ਕੇ ਅੱਜ ਦੇ ਦਿਨਾਂ ਤੱਕ। ਸਾਡਾ ਤਰੇਹਠ ਪੈਸੇ ਮਜ਼ਦੂਰੀ ਤੋਂ ਰੌਲਾ ਪਿਆ ਸੀ। ਇੱਕੀ ਟੋਲੀਆਂ ਚੱਲਦੀਆਂ ਸੀ, ਤਿੰਨ ਸੌ ਚੁਹੱਤਰ ਆਦਮੀ ਸੀ ਟੋਟਲ ਸਾਰੇ। ਤੇ ਇਹ ਕਹਿੰਦੇ ਵੀ ਅੰਦਰੋਂ ਜਿਹੜੇ ਤਰੇਹਠ ਪੈਸੇ ਬੋਰੀ ਦੇ ਦੇਣੇ ਆ, ਮਿਲਦੇ ਆ, ਉਹ ਨਹੀਂ ਦੇਣੇ। ਇੱਕੀ ਟੋਲੀਆਂ ਜਿਹੜੀਆਂ ਚੱਲਦੀਆਂ ਸੀ, ਉਹ ਲੀਡਰ ਮੇਰੇ ਤੋਂ ਬਗੈਰ ਵੀ ਸੀ ਜਿਹੜੇ, ਉਹ ਆਂਹਦੇ ਅਸੀਂ ਇਹ ਖਾਣਾ ਚਾਹੁੰਦੇ, ਜਿੰਨੇ ਪੈਸੇ ਅਸੀਂ ਖਾਣੇ ਆ, ਇਹ ਵਰਕਰਾਂ ਨੂੰ ਨਹੀਂ ਦੇਣੇ, ਇਕੱਲੇ ਡਾਲੇ ਤੇ ਕੰਮ ਕਰਨ। ਤੇ ਮੈਂ ਮੋਨਾ ਹੁੰਦਾ ਸੀ ਉਸ ਟਾਈਮ ਤੇ, ਤੇ ਵੱਡਾ ਪ੍ਰਧਾਨ ਲੇਬਰ ਮੈਨੂੰ ਮੰਨਦੀ ਸੀ, ਇਹ ਠੇਕੇਦਾਰ ਦੇ ਗੈਂਗਸਟਰ ਨਹੀਂ ਸੀ ਮੰਨਦੇ। ਇਹਨਾਂ ਨੇ ਚੱਕ ਕੇ ਮੇਰਾ ਨੰਬਰ ਬੰਦ ਕਰਾ ਦਿੱਤਾ, ਕਹਿੰਦੇ ਵੀ ਜਿੱਥੇ ਮਰਜ਼ੀ ਚਲਾ ਜਾ, ਤੇਰੀ ਕੋਈ ਦਾਦ ਫਰਿਆਦ ਨਹੀਂ। ਮੈਂ ਉਸ ਟਾਈਮ ਤੇ ਸਹੁੰ ਖਾ ਲਈ, ਮਾਲਕਾ ਮੌਕਾ ਦੇ ਤੇ ਮੈਂ ਤਾਂ ਬੁੱਚੜਖਾਨਾ ਹੀ ਤੋੜ ਕੇ ਜਾਣਾ, ਤੇ ਉਹ ਟੁੱਟ ਚੁੱਕਿਆ। ਸਾਡਾ ਜਦ ਤਰੇਹਠ ਪੈਸੇ ਮਜ਼ਦੂਰੀ ਤੋਂ ਰੌਲਾ ਪਿਆ ਤੇ ਇਹਨਾਂ ਤੇ ਕੇਸ ਕੀਤਾ ਮੈਂ ਠੇਕੇਦਾਰ ਤੇ, ਤੇ ਉਸ ਥਾਂ ਤੇ ਇਹਨਾਂ ਨੇ ਬਿਆਨ ਦਿੱਤੇ ਆ ਲੀਡਰਾਂ ਨੇ ਵੀ ਇਹ ਬੰਦੇ ਨੇ ਯੂਨੀਅਨ 'ਚ ਕੰਮ ਨਹੀਂ ਕੀਤਾ, ਠੇਕੇਦਾਰ ਤੇ ਝੂਠੇ ਕੇਸ ਕਰਦਾ ਫਿਰਦਾ। ਤੇ ਕਿਰਪਾ ਕਰਕੇ ਮੇਰਾ ਰਿਕਾਰਡ ਕਢਾਇਆ ਜਾਵੇ ਯੂਨੀਅਨ ਦੇ ਵਿੱਚੋਂ, ਉੱਥੋਂ ਸਰਕਾਰ ਦੇ ਖਾਤੇ 'ਚੋਂ, ਵੀ ਕਿਹਨੇ ਕੰਮ ਕੀਤਾ ਤੇ ਕਿਹਨੇ ਨਹੀਂ ਕੀਤਾ। ਜਿਨ੍ਹਾਂ ਦੇ ਪੱਲੇ ਕੁਛ ਨਹੀਂ ਸੀ, ਉਹ ਅਜੇ ਤੀਕਰ ਪ੍ਰਧਾਨਗੀਆਂ ਕਰੀ ਜਾਂਦੇ ਆ। ਮਕਾਨ ਮੇਰੇ ਤੇ ਵੀ ਪੁਲਿਸ ਦਾ ਕਬਜ਼ਾ ਸੀ। ਠੇਕੇਦਾਰ ਦੇ ਨਾਲ ਜਦੋਂ ਰੌਲਾ ਪਿਆ ਤੇ ਇੱਥੇ ਐਸਐਚਓ ਖੇਮਚੰਦ ਸੀ, ਡੀਐਸਪੀ ਸੀ ਸ਼ਮਸ਼ੇਰ ਸਿੰਘ ਗਿੱਲ, ਇਹਨਾਂ ਨੇ ਚੱਕ ਕੇ ਮੇਰੇ ਮਕਾਨ ਤੇ ਕਬਜ਼ਾ ਕਰਾ ਦਿੱਤਾ ਠੇਕੇਦਾਰ ਦੇ ਬੰਦਿਆਂ ਦਾ। ਤੇ ਅੱਜ ਮੈਂ ਗਲੀ ਗਲੀ ਧੱਕੇ ਖਾਂਦਾ ਫਿਰਦਾ ਤੇ ਬਲਵੰਤ ਸਿੰਘ ਹੌਲਦਾਰ ਦੇ ਹਾਤੇ ਦੇ ਵਿੱਚ ਮੈਂ ਰਹਿ ਰਿਹਾ, ਸ਼ੇਰੇ ਪੰਜਾਬ ਨਗਰ ਦੁਆਰਿਆਣਾ ਰੋਡ। ਅੱਜ ਦਿਆਂ ਦਿਨਾਂ ਤੱਕ ਗੇਟ ਐਂਟਰੀ ਬੈਨ ਦੀਆਂ ਚਿੱਠੀਆਂ ਬਥੇਰੀਆਂ ਕੱਢੀਆਂ, ਸਾਰਾ ਕੁਝ ਕੀਤਾ, ਕਿਸੇ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਖਾਸ ਕਰਕੇ ਮੈਨੂੰ ਮਹਿੰਦਰਪਾਲ ਡੀਸੀ ਸਾਹਿਬ ਦਾ ਲੀਡਰ ਸੀ ਜਿਹੜਾ, ਉਹਨੇ ਰੋਲਿਆ। ਡੀਸੀ ਕੁਮਾਰ ਸੌਰਭ ਜੀ ਲੇਬਰ ਪੱਕੀ ਕਰਕੇ ਗਿਆ, ਜੋ ਕਰ ਗਿਆ ਕਲਮਬੰਦ ਬਿਆਨ ਕਰ ਗਿਆ, ਜੋ ਕਰ ਗਿਆ। ਕਿਰਪਾ ਕਰਕੇ ਮਜ਼ਦੂਰ ਨੂੰ ਮੇਰੀ ਬੇਨਤੀ ਇਹ ਆ ਵੀ ਮਜ਼ਦੂਰ ਨੂੰ ਉਹ ਦਵਾਇਆ ਜਾਵੇ ਤੇ ਇਹ ਐਫ ਸੀ ਆਈ ਆ ਚਾਹੇ ਫੂਡ ਐਂਡ ਲਾਈਟ ਆ, ਇਹਨਾਂ ਦੀ ਪਰਮਾਨੈਂਟ ਲਾਗੂ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।